ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਕਣਕ ਦੀ ਬਿਜਾਈ ਹੈ ਕੁਝ ਕਿਸਾਨ ਵੀਰਾਂ ਨੇ ਕਰ ਲਈ ਹੈ ਤੇ ਕੁਝ ਕਿਸਾਨ ਵੀਰ ਕਰ ਰਹੇ ਹੋਣਗੇ। ਸੁਪਰ ਸੀਡਰ ਨਾਲ ਕਾਫੀ ਵੱਡਾ ਰਕਬਾ ਪਿਛਲੇ ਸਾਲਾਂ ਦੀ ਤਰ੍ਹਾਂ ਕਵਰ ਹੋ ਰਿਹਾ। ਇਹ ਤੋਂ ਇਲਾਵਾ ਰੋਟਾਵੇਟਰ ਕੁਝ ਕਿਸਾਨ ਵੀਰ ਵਰਤ ਰਹੇ ਆ ਜਾਂ ਵਾਹ ਕੇ ਬਿਜਾਈ ਕਰ ਰਹੇ ਆ, ਕੁਝ ਕਿਸਾਨ ਵੀਰ ਹੈਪੀ ਸੀਡਰ ਵਗੈਰਾ ਨਾਲ ਬਿਜਾਈ ਕਰ ਰਹੇ ਆ। ਅਤੇ ਇਹ ਤਾਂ ਮੇਰੀ ਵਾਰ-ਵਾਰ ਬੇਨਤੀ ਹੁੰਦੀ ਕਿ ਪਰਾਲੀ ਦੀ ਸਾਂਭ ਸੰਭਾਲ ਖੇਤ ਦੇ ਵਿੱਚ ਹੀ ਕਰੋ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਫਾਇਦੇ 'ਚ ਹੀ ਰਹੂਗਾ। ਅਤੇ ਜੇ ਤੁਸੀਂ ਨਾ ਕਰੋਗੇ ਤਾਂ ਆਉਣ ਵਾਲੇ ਸਮੇਂ 'ਚ ਇਹ ਜ਼ਰੂਰ ਸ਼ੁਰੂਆਤ ਕਰੋਗੇ, ਇਹ ਨੋਟ ਕਰੋ ਗੱਲ। ਅਗਲੇ ਸਾਲ ਕਰ ਲਓ, ਚਾਹੇ 2 ਸਾਲਾਂ ਨੂੰ ਕਰ ਲਓ, ਜਦੋਂ ਜ਼ਮੀਨ ਥੱਲੇ ਡਾਊਨ ਜਾਣੀ ਤਾਂ ਇਹ ਕੰਮ ਆਪਾਂ ਨੂੰ ਕਰਨਾ ਪੈਣਾ। ਸੁਪਰ ਸੀਡਰ ਦੀ ਬਿਜਾਈ ਦੇ ਵਿੱਚ ਮੈਂ 5-6 ਗੱਲਾਂ ਦਾ ਜਿਹੜਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰੂੰਗਾ। ਕਈ ਥਾਵਾਂ ਦੇ ਉੱਤੇ ਨਾ ਕਿਸਾਨ ਵੀਰ ਦੇਖਿਆ ਇੱਕ ਦੋ ਨੁਕਤੇ ਕਈ ਵਾਰ ਛੱਡ ਦਿੰਦੇ ਆ, ਤਾਂ ਉਹਦੇ ਵਿੱਚ ਇੱਕ ਇੱਕ ਕਰਕੇ ਜਿਹੜਾ ਹੈਗਾ ਜਲਦੀ ਜਲਦੀ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ। ਸਭ ਤੋਂ ਪਹਿਲਾਂ ਤਾਂ ਪਹਿਲੇ ਨੰਬਰ 'ਤੇ ਜਿੱਥੇ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕਰਨੀ ਹੈ, ਖੇਤ 'ਚ ਪਰਾਲੀ ਜਿਹੜੀ ਉੱਪਰਲੀ ਲੂਜ਼ ਸਟਰਾ ਹੁੰਦਾ ਨਾ, ਜਿਹੜੀ ਕਮੈਨ ਮਗਰ ਸਿੱਟਦੀ ਉਹ ਇੱਕਸਾਰ ਖਿਲਰੀ ਹੋਣੀ ਚਾਹੀਦੀ ਹੈ। ਉਹਦੇ ਵਾਸਤੇ ਜਾਂ ਤਾਂ ਤੁਹਾਡੀ ਸੁਪਰ SMS ਵਾਲੀ ਕਮਾਈਨ ਨਾਲ ਵਾਢੀ ਕਰਾਈ ਹੋਵੇ, ਜਿਹੜੀ ਇੱਕਸਾਰ ਪਹਿਲਾਂ ਹੀ ਪਰਾਲੀ ਜਿਹੜੀ ਖਿਲਾਰ ਕੇ ਸਿੱਟਦੀ ਹੈ, ਜਾਂ ਫਿਰ ਜੇ ਸਿੰਪਲ ਕਮਾਈਨ ਨਾਲ ਵਾਢੀ ਕਰਾਈ ਤਾਂ ਇੱਕ ਸਾਰ ਜਿਹੜਾ ਹੈਗਾ ਜਾਂ ਤਾਂ ਟਰੈਕਟਰ ਦੇ ਮਗਰ ਜਿਹੜੀ ਉਹ ਡੰਡੇ ਵਾਲੀ ਅਟੈਚਮੈਂਟ ਆਉਂਦੀ ਉਹਦੇ ਨਾਲ ਖਿਲਾਰ ਲਓ, ਜਾਂ ਫਿਰ ਤੁਹਾਨੂੰ ਹੋਰ ਕਿਸੇ ਵੀ ਤਰੀਕੇ ਪਰਾਲੀ ਇੱਕ ਸਾਰ ਖੇਤ 'ਚ ਖਿਲਰੀ ਚਾਹੀਦੀ ਆ। ਨੰਬਰ 2, ਬੀਜ ਦੀ ਸੋਧ ਬਹੁਤ ਲਾਜ਼ਮੀ ਆ, ਕਿਉਂਕਿ ਜਿਹੜੀ ਸਿਉਂਕ ਦੀ ਸਮੱਸਿਆ ਚਾਹੇ ਹੋਵੇ ਨਾ ਹੋਵੇ, ਇਹ ਤੋਂ ਇਲਾਵਾ ਜਿਹੜਾ ਮੁੱਢਾਂ ਦੇ ਵਿੱਚ ਜੂੰ ਵਗੈਰਾ ਪੈ ਜਾਂਦੀ ਆ, ਰੂਟ ਗਰੱਬ ਕਈ ਵਾਰ ਪੈ ਸਕਦਾ, ਜਾਂ ਕੋਈ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਪਹਿਲੇ ਪਾਣੀ ਤੱਕ ਆਪਣੀ ਜਿਹੜੀ ਹੈਗੀ ਆ ਸੁੰਡੀ ਵਗੈਰਾ ਤੋਂ ਵੀ ਜਿਹੜਾ ਮਦਦ ਜ਼ਰੂਰ ਕਰਨਗੀਆਂ। ਐਜ਼ ਸੱਚ ਕੰਟਰੋਲ ਨਹੀਂ ਹੈਗਾ ਇਹ, ਪਰ ਕਿਤੇ ਨਾ ਕਿਤੇ ਮਦਦ ਆਪਾਂ ਨੂੰ ਮਿਲੂਗੀ ਜਾਂ ਹੋਰ ਕੀੜੇ ਮਕੌੜਿਆਂ ਤੋਂ ਮਿਲੂਗੀ। ਬੀਜ ਸੋਧ ਨਾ ਭੁੱਲੋ, ਇਹ ਨਾ ਛੱਡੋ। ਜਾਂ ਤਾਂ 1 ਗ੍ਰਾਮ ਜਿਹੜੀ ਕਰੂਜ਼ਰ ਦਵਾਈ ਹੈ 70% ਤਾਕਤ ਦੀ ਆਉਂਦੀ ਥਾਇਮਥੋਕਸਮ, ਜਾਂ 4 ml chloro 20% ਵਾਲੀ ਉਹ ਲਾ ਲਓ, ਕਿਲੋ ਬੀਜ ਮਗਰ ਦੱਸ ਰਿਹਾ। ਜਾਂ ਫਿਰ ਨਿਓਨੈਕਸ ਦਵਾਈ ਆਉਂਦੀ ਜਿਹ 'ਚ ਤਾਂ ਜਿਹੜੀ ਹੈਗਜ਼ਾਕੋਨਾਜ਼ੋਲ ਅਤੇ ਇਮੀਡਾਕਲੋਪ੍ਰਿਡ ਹੁੰਦੀ ਆ। ਇਹ ਤੁਸੀਂ 2 ml ਪ੍ਰਤੀ ਕਿਲੋ ਬੀਜ ਮਗਰ ਇਹ ਲਾ ਸਕਦੇ ਆ। ਜੇ ਕਲੋਰੋ ਨਾਲ ਸੋਧ ਕੀਤੀ ਆ ਤਾਂ ਫਿਰ ਤੁਸੀਂ ਨਾਲ ਵੀਟਾਵੈਕਸ ਜਾਂ ਵੀਟਾਵੈਕਸ ਪਾਵਰ ਜਾਂ ਰੈਕਸਲ ਦਵਾਈ ਇਹ ਜ਼ਰੂਰ ਲਾਓ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਸ਼ੁਰੂਆਤ ਦੇ ਵਿੱਚ ਕਿਉਂ ਪਰਾਲੀ ਖੇਤ 'ਚ ਵਾਹੁੰਦੇ ਹਾਂ ਆਪਾਂ, ਸੀਡਲਿੰਗ ਬਲਾਈਟ, ਡੈਂਪਿੰਗ ਆਫ ਕੋਈ ਵੀ ਸਮੱਸਿਆ ਆ ਗਈ, ਉਹਦੇ ਨਾਲ ਬੂਟੇ ਜਿਹੜੇ ਹੈਗੇ ਕਈ ਵਾਰ ਦੌਗੀਆਂ 'ਚ ਸੁੱਕ ਜਾਂਦੇ, ਆਪਾਂ ਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਸੁੰਡੀ ਜਾਂ ਹੋਰ ਕੀੜਾ ਮਕੌੜਾ ਆ ਗਿਆ। ਉੱਲੀ ਰੋਗ ਤੋਂ ਵੀ ਕੰਟਰੋਲ ਹੋਊਗਾ ਆਪਣਾ ਅਤੇ ਕੀੜੇ ਮਕੌੜੇ ਤੋਂ ਵੀ ਹੋਊਗਾ। ਇਸ ਕਰਕੇ ਇਹ ਸੋਧਾਂ ਵਾਸਤੇ ਮੈਂ ਵੱਖਰੀ ਵੀਡੀਓ ਪਾਈ ਹੋਈ ਹੈ, ਇਹ ਜ਼ਰੂਰ ਕਰੋ। ਬੀਜ ਸੋਧ ਬਹੁਤ ਜ਼ਰੂਰੀ ਹੈ ਜਿੱਥੇ ਤੁਸੀਂ ਜਿਹੜੀ ਸੁਪਰ ਸੀਡਰ ਵਗੈਰਾ ਨਾਲ ਬਿਜਾਈ ਕਰ ਰਹੇ ਆ। ਤੀਜੇ ਨੰਬਰ 'ਤੇ ਗਿੱਲ ਖੇਤ ਦੇ ਹੋਣ ਵਿੱਚ ਗਿੱਲਾ ਬੱਤਰ ਹੋਣਾ ਚਾਹੀਦਾ। ਜੇ ਜਿਹੜਾ ਆਪਣਾ ਬਿਜਾਈ ਵਾਲਾ ਆਮ ਬੱਤਰ ਹੁੰਦਾ, ਜੇ ਉਸ ਤਰ੍ਹਾਂ ਦਾ ਹੁੰਦਾ ਤਾਂ ਖੇਤ ਬਹੁਤ ਜਲਦੀ ਖੁਸ਼ਕ ਹੁੰਦਾ, ਤੁਹਾਡੇ ਜਰਮੀਨੇਸ਼ਨ ਦੀ ਸਮੱਸਿਆ ਆਊਗੀ। ਖੇਤ ਦੇ ਵਿੱਚ ਗਿੱਲਾ ਬੱਤਰ ਹੋਣਾ ਸੁਪਰ ਸੀਡਰ ਵਾਸਤੇ ਬਹੁਤ ਜ਼ਰੂਰੀ ਹੈ।
ਅੱਗੇ ਆ ਗਿਆ ਬੀਜ ਦੀ ਮਾਤਰਾ। ਬੀਜ ਦੀ ਮਾਤਰਾ ਤੁਸੀਂ 45 ਕਿੱਲੋ ਤੋਂ ਘੱਟ ਨਹੀਂ ਰੱਖਣੀ, ਜਿਹੜਾ ਗ੍ਰੇਡਡ ਤੁਸੀਂ ਥੈਲੇ ਵਾਲਾ ਬੀਜ ਵਰਤ ਰਹੇ ਆ। ਜੇ ਅਣਗ੍ਰੇਡਡ ਆ, ਘਰ ਦਾ ਰੱਖਿਆ ਬੀਜ ਆ, ਜਿਹਦੇ ਵਿੱਚ ਕੋਈ ਬਰੀਕ ਦਾਣਾ ਟੋਟਾ ਹੈਗਾ, ਤਾਂ ਉਹ 2-3 ਕਿੱਲੋ ਹੋਰ ਬੀਜ ਵਧਾ ਲਓ, ਬੀਜ ਘੱਟ ਨਾ ਪਾਓ। ਇਹ ਗੱਲ ਦਾ ਖਾਸ ਖਿਆਲ ਰੱਖੋ। ਅੱਗੇ ਆ ਗਿਆ ਬੀਜ ਦੀ ਡੂੰਘਾਈ। ਬੀਜ ਦੀ ਡੂੰਘਾਈ ਪਹਿਲਾਂ ਵੀ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਕਿ 2 ਇੰਚ ਤੋਂ ਨੀਵਾਂ ਨਹੀਂ ਜਾਣਾ ਚਾਹੀਦਾ ਬੀਜ, ਡੂੰਘਾ ਨਹੀਂ ਜਾਣਾ ਚਾਹੀਦਾ, 1.5 ਤੋਂ 2 ਇੰਚ ਹੁੰਦਾ। ਜਦੋਂ ਬਿਜਾਈ ਕਰਦੇ ਇਹ ਨਾ ਹੋਵੇ ਕਿ ਡੰਡਾ ਆਪਾਂ ਜਾਂ ਤਾਂ ਜਮਾਂ ਹੀ ਖੋਲ੍ਹ ਲਈਏ ਜਾਂ ਆਪਾਂ ਕੱਸ ਲਈਏ, ਵੀ ਜਾਂ ਤਾਂ ਉਹ ਜਮਾਂ ਹੀ ਥੱਲੇ ਡੂੰਘਾ ਲੱਗੀ ਚੱਲੇ ਜਿਹੜਾ ਹੈਗਾ ਸੁਪਰ ਸੀਡਰ, ਅਤੇ ਜਾਂ ਫਿਰ ਉੱਪਰ ਉੱਪਰ ਹੀ ਤੁਰਿਆ ਫਿਰੇ। ਇਹ ਗੱਲ ਦਾ ਖਾਸ ਖਿਆਲ ਰੱਖੋ ਕਿ ਬੀਜ ਦੀ ਡੂੰਘਾਈ 1.5 ਤੋਂ 2 ਇੰਚ ਦੇ ਦਰਮਿਆਨ ਹੋਣੀ ਚਾਹੀਦੀ ਆ, ਫਿਰ ਬਹੁਤ ਵਧੀਆ ਜਿਹੜਾ ਹੈਗਾ ਜੰਮ ਬੀਜ ਦਾ ਹੁੰਦਾ। ਖਾਦ ਕਈ ਕਿਸਾਨ ਵੀਰ 50-55 ਕਿੱਲੋ DAP ਹੀ ਕੇਰ ਰਹੇ ਆ। DAP ਇਹਦੇ ਵਿੱਚ ਸੁਪਰ ਸੀਡਰ ਦੇ ਵਿੱਚ ਵੀ, ਸੁਪਰ ਸੀਡਰ ਨਾਲ ਜਾਂ ਹੈਪੀ ਸੀਡਰ ਵਗੈਰਾ ਨਾਲ ਕਿਸੇ ਵੀ ਤਰੀਕੇ ਬਿਜਾਈ ਕਰਨੀ ਤੁਸੀਂ, ਰੋਟਾਵੇਟਰ ਨਾਲ ਕਰ ਰਹੇ ਆ, 65 ਕਿੱਲੋ DAP, ਜੇ TSP ਵਰਤ ਰਹੇ ਤਾਂ 65 ਕਿੱਲੋ TSP ਅਤੇ 25 ਕਿੱਲੋ ਯੂਰੀਆ ਨਾਲ ਪਾਉਣਾ। ਜੇ ਸੁਪਰ ਵਰਤ ਰਹੇ ਆ ਤਾਂ 3.5 ਗੱਟੇ ਸਿੰਗਲ ਸੁਪਰ ਫੋਸਫੇਟ ਅਤੇ ਨਾਲ ਤੁਸੀਂ 25 ਕਿੱਲੋ ਯੂਰੀਆ ਪਾਉਣਾ। ਜੇ DAP ਪਾਉਣੀ ਤਾਂ 65 ਕਿੱਲੋ DAP ਘੱਟੋ ਘੱਟ ਸੁਪਰ ਸੀਡਰ ਦੇ ਨਾਲ ਜ਼ਰੂਰ ਡਰਿਲ ਕਰੋ। ਘੱਟ ਖਾਦ ਨਾ ਪਾਓ, ਕਈ ਕਿਸਾਨ ਵੀਰ ਘੱਟ ਖਾਦ ਪਾ ਰਹੇ ਆ। ਅੱਗੇ ਆ ਗਿਆ ਜਦੋਂ ਪੂਰੇ ਵਧੀਆ ਗਿੱਲ ਦੇ ਵਿੱਚ ਗਿੱਲੇ ਵੱਤਰ ਆਪਾਂ ਬਿਜਾਈ ਕਰਾਂਗੇ। ਕਈ ਥਾਵਾਂ ਦੇ ਉੱਤੇ ਨਦੀਨਾਂ ਦੇ ਬੀਜ ਜ਼ਿਆਦਾ ਹੁੰਦੇ ਖੇਤਾਂ ਦੇ ਵਿੱਚ, ਨਦੀਨਾਂ ਦੀ ਸਮੱਸਿਆ ਤੁਹਾਨੂੰ ਗੁੱਲੀ ਡੰਡੇ ਦੀ ਖਾਸ ਤੌਰ 'ਤੇ ਆ ਸਕਦੀ ਹੈ। ਇਸ ਕਰਕੇ ਪ੍ਰੀ ਇਮਰਜੈਂਸ ਵੀਡੀਸਾਈਡ ਮਤਲਬ ਪੈਂਡੀਮੈਥਲਿਨ ਜਾਂ ਤੁਸੀਂ ਅਵਕੀਰਾ, ਮੋਮੀ ਜੀ, ਪਲੇਟਫਾਰਮ, ਜੇ ਤੁਹਾਡੇ ਦੋਵਾਂ ਮਤਲਬ ਚੌੜੀ ਪੱਤੀ ਵਾਲੇ ਨਦੀਨ ਵੀ ਨਾਲ ਹੁੰਦੇ ਤਾਂ ਪਲੇਟਫਾਰਮ ਜਾਂ ਦਕਸ਼ ਪਲੱਸ ਦਵਾਈ ਆਉਂਦੀ ਹੈ। ਪਲੇਟਫਾਰਮ 1 ਲੀਟਰ ਪ੍ਰਤੀ ਏਕੜ ਅਤੇ ਦਕਸ਼ ਪਲੱਸ 900 ml ਪੈਂਦੀ ਹੈ। 200 ਲੀਟਰ ਪਾਣੀ ਦੇ ਵਿੱਚ ਬਿਜਾਈ ਤੋਂ 2 ਦਿਨ ਦੇ ਅੰਦਰ ਅੰਦਰ ਸ਼ਾਮ ਨੂੰ ਸਪਰੇਅ ਕਰਨੀ ਆ। ਨਦੀਨ ਨਾਸ਼ਕ ਲਾਜ਼ਮੀ ਤੁਸੀਂ ਸਪਰੇਅ ਕਰੋ, ਨਹੀਂ ਨਦੀਨਾਂ ਦੀ ਤੁਹਾਨੂੰ ਸਮੱਸਿਆ ਆਊਗੀ। ਨਦੀਨਾਂ ਦੇ ਕੰਟਰੋਲ ਵਾਸਤੇ, ਬੀਜ ਸੋਧ ਵਾਸਤੇ ਵੱਖਰੀਆਂ ਮੈਂ ਵੀਡੀਓ ਪਾਈਆਂ ਹੋਈਆਂ, ਉਹ ਤੁਸੀਂ ਜਾ ਕੇ ਫੇਸਬੁੱਕ ਪੇਜ 'ਤੇ ਵੀ ਪਾਈਆਂ, YouTube channel 'ਤੇ ਵੀ ਪਾਈਆਂ, ਤੁਸੀਂ ਦੇਖ ਸਕਦੇ ਆ। ਇਹ ਗਲਤੀਆਂ ਜਿਹੜੇ 5-6 ਨੁਕਤਿਆਂ ਦਾ ਖਿਆਲ ਰੱਖੋਗੇ ਤਾਂ ਤੁਹਾਡੇ 100% ਜਿਹੜੀ ਕਣਕ ਆ ਉਹ ਕਾਮਯਾਬ ਰਹੂ। ਸੁੰਡੀ ਵਾਸਤੇ ਮੈਂ ਵੱਖਰੀ ਵੀਡੀਓ ਪਾਈ ਹੋਈ ਆ, ਸੁੰਡੀ ਦਾ ਕੰਟਰੋਲ ਆਪਾਂ ਕਿਵੇਂ ਕਰ ਸਕਦੇ ਹਾਂ, ਅੱਗੇ ਵੀ ਆਉਣ ਵਾਲੇ ਸਮੇਂ 'ਚ ਵੀ ਮੈਂ ਸਾਂਝੀ ਕਰ ਦੂੰਗਾ। ਕਿਸੇ ਪਾਸਿਓਂ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ, ਪਰ ਨੁਕਤੇ ਜਿਹੜੇ ਤਕਨੀਕੀ ਨੁਕਤੇ ਫੋਲੋ ਕਰਨੇ ਜ਼ਰੂਰੀ ਆ, ਅਤੇ ਜੇ ਇੱਥੇ ਕਿਤੇ ਆਪਣੇ ਕਿਤੇ ਮਿਸਟੇਕ ਰਹਿ ਜਾਂਦੀ ਫਿਰ ਸਮੱਸਿਆ ਆਉਂਦੀ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।